ਤੇ ਪੰਜਾਬ ਦੇ ਲੋਕੀ ਸੇਵਾ ਕਰਨਗੇ ਪੰਜਾਬ 'ਚ। ਹੋ ਕੀ ਗਿਆ? ਪੰਜਾਬ ਦੇ ਲੋਕਾਂ ਨੂੰ ਤਾਂ ਵੰਡ ਦਿੱਤਾ ਹੀ ਨਹੀਂ ਇਹਨਾਂ ਨੇ।
ਤੇ ਉਹਨਾਂ ਨੇ ਇਹ ਕਿਹਾ ਕਿ ਕਹਿੰਦੇ ਮੈਡਮ, ਸਰਕਾਰਾਂ ਤਾਂ ਬਹੁਤ ਕੁਝ ਝੂਠ ਬੋਲ ਕੇ ਰਾਜ ਕਰ ਜਾਂਦੀਆਂ ਨੇ।
ਹੁਣ ਹਾਲਾਤ ਆ ਆਈ ਹੈ ਕਿ ਪੰਜਾਬ ਫਾਈਨੈਂਸ਼ੀਅਲ ਕ੍ਰਾਈਸਿਸ 'ਚ ਆ ਗਿਆ, ਫਾਈਨੈਂਸ਼ੀਅਲ ਕ੍ਰਾਈਸਿਸ।
ਧਰਨਾ ਵੀ ਲਗਾਇਆ ਸੀ ਆਪਣੀ ਪਾਰਟੀ ਦੇ ਖਿਲਾਫ, ਕਿਉਂਕਿ ਮੈਂ ਇਹਨਾਂ ਦੀਆਂ ਨੀਤੀਆਂ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ।
ਸਤਿ ਸ਼੍ਰੀ ਅਕਾਲ ਜੀ, D five channel Punjabi ਵੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਵਾਤੀ ਗੁਪਤਾ। ਸੋ ਇੱਥੇ ਲੁਧਿਆਣਾ ਜਿਮਨੀ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਤੇ ਕਰਾਰਾ ਝਟਕਾ ਲੱਗਿਆ, ਜਿੱਥੇ ਆਮ ਆਦਮੀ ਪਾਰਟੀ ਤੋਂ ਬਾਗੀ ਹੋਈ ਪ੍ਰੀਤੀ ਮਲਹੋਤਰਾ ਨੇ ਸ਼੍ਰੋਮਣੀ akali dal ਨੂੰ ਜੁਆਇਨ ਕਰ ਲਿੱਤਾ ਹੈ। ਜੀ ਹਾਂ, ਸ਼੍ਰੋਮਣੀ akali dal ਦੇ ਪ੍ਰਧਾਨ sukhbir singh badal ਦੀ ਪ੍ਰਧਾਨਗੀ ਹੇਠ ਪ੍ਰੀਤੀ ਮਲਹੋਤਰਾ ਨੇ ਪਾਰਟੀ ਨੂੰ ਜੁਆਇਨ ਕੀਤਾ ਹੈ। ਇਸ ਦੌਰਾਨ ਹੀ ਉਹਨਾਂ ਨੇ ਮੀਡੀਆ ਤੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਹੈ ਤੇ ਆਮ ਆਦਮੀ ਪਾਰਟੀ ਤੇ ਕਾਫੀ ਨਿਸ਼ਾਨੇ ਸਾਧੇ ਨੇ। ਉਹਨੇ ਕਿਹਾ ਹੈ ਕਿ ਪਾਰਟੀ ਦੇ ਵਿੱਚ ਔਰਤਾਂ ਨੂੰ ਬਣਦਾ ਮਾਣ ਸਨਮਾਨ ਨਹੀਂ ਮਿਲ ਰਿਹਾ ਸੀ, ਉਹਨਾਂ ਨੇ ਦੋਸ਼ ਲਗਾਏ ਨੇ। ਸੋ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕੋਈ ਵੀ ਧਿਰ ਹੋਵੇ, ਕੋਈ ਵੀ ਸਿਆਸੀ ਪਾਰਟੀ ਹੋਵੇ, ਉਸ ਦੇ ਵਿੱਚ ਔਰਤਾਂ ਨੂੰ ਬਣਦਾ ਮਾਣ ਸਨਮਾਨ ਦਿੱਤਾ ਜਾਣਾ ਚਾਹੀਦਾ ਹੈ। ਸੋ ਉਹਨਾਂ ਨੇ ਉਮੀਦ ਜਤਾਈ ਹੈ ਕਿ ਜਿਹੜੀ ਇਹਨਾਂ ਨੇ ਪਾਰਟੀ ਜੁਆਇਨ ਕੀਤੀ ਹੈ, ਉਸ ਦੇ ਵਿੱਚ ਉਹਨਾਂ ਨੂੰ ਬਣਦਾ ਮਾਣ ਸਨਮਾਨ ਵੀ ਦਿੱਤਾ ਜਾਏਗਾ। ਸੋ ਇਸ ਦੇ ਨਾਲ ਹੀ ਉਹਨਾਂ ਨੇ sukhbir singh badal ਤੇ ਪਾਰਟੀ ਦੇ ਕਾਫੀ ਤਾਰੀਫਾਂ ਦੇ ਫੁੱਲ ਬੰਨੇ।
ਅਸੀਂ ਜਿਵੇਂ ਬਹੁਤ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ ਤੇ ਬਹੁਤ ਉਮੀਦਾਂ ਲਾਈਆਂ ਸੀ ਕਿ ਸਾਡੇ ਪੰਜਾਬ ਦਾ ਭਲਾ ਕਰੂਗੀ ਔਰ ਪੰਜਾਬ ਦੇ ਲਈ ਵਧੀਆ ਕੰਮ ਹੋਣਗੇ, ਸਾਡੇ ਯੂਥ ਨੂੰ ਰੁਜ਼ਗਾਰ ਮਿਲਣਗੇ। ਤੇ ਪਰ ਉਹ ਚੀਜ਼ਾਂ ਮੈਂ ਜਿਵੇਂ ਬਾਈ ਦੇ ਵਿੱਚ ਸਰਕਾਰ ਬਣੀ ਹੈ ਤੇ ਅਸੀਂ ਬਹੁਤ ਜਿਵੇਂ ਹਾਈ ਕਮਾਂਡ ਦੇ ਨਾਲ ਗੱਲਾਂ ਕਰਨੀਆਂ ਕਿ ਜੀ ਇਹਨਾਂ ਨੇ ਗਰੰਟੀਆਂ ਜਿਹੜੀਆਂ ਦਿੱਤੀਆਂ ਸੀ, ਜਿਵੇਂ ਕਿ ਮਹਿਲਾਵਾਂ ਦੀ ਹੀ ਫਸਟ ਗਰੰਟੀ ਲਾ ਲਓ ਹਜ਼ਾਰ ਰੁਪਇਆ, ਕਿਉਂਕਿ ਮੈਂ ਮਹਿਲਾ ਵਿੰਗ ਦੀ ਪ੍ਰਧਾਨ ਸੀ, ਤਾਂ ਮਹਿਲਾਵਾਂ ਕਹਿੰਦੀਆਂ ਸੀਗੀਆਂ ਕਿ ਹਜ਼ਾਰ ਰੁਪਇਆ ਗਰੰਟੀ ਦਿਓ ਜੀ। ਤਾਂ ਮੈਂ ਆਪਣੇ ਇੱਕ ਸਾਡੇ high command, party high command ਸੀ, ਉਹਨਾਂ ਨਾਲ ਗੱਲ ਕੀਤੀ ਕਿ ਤੁਸੀਂ ਹਜ਼ਾਰ ਰੁਪਇਆ ਗਰੰਟੀ ਸਰ ਕਦੋਂ ਦੋਗੇ, ਰਿਲੀਜ਼ ਕਰੋਗੇ? ਤਾਂ ਉਹਨਾਂ ਨੇ ਮੈਨੂੰ, ਉਹਨਾਂ ਦਾ ਕੀ ਜਵਾਬ ਸੀ ਕਿ ਉਹਨਾਂ ਨੇ ਇਹ ਕਿਹਾ ਕਿ ਕਹਿੰਦੇ ਮੈਡਮ, ਸਰਕਾਰਾਂ ਤਾਂ ਬਹੁਤ ਕੁਝ ਝੂਠ ਬੋਲ ਕੇ ਰਾਜ ਕਰ ਜਾਂਦੀਆਂ ਨੇ। ਤਾਂ ਸਾਡਾ ਮਨ ਬਹੁਤ ਉਸ ਟਾਈਮ ਖੱਟਾ ਹੋਇਆ ਕਿ ਦੇਖੋ, ਇਹ ਸਰਕਾਰ ਇਹੋ ਜਿਹੀ ਹੈ ਜਿਹੜੀ ਪਹਿਲਾਂ ਹੀ ਇਹ ਗੱਲਾਂ ਕਰ ਰਹੀ ਹੈ ਕਿ ਅਸੀਂ ਝੂਠ ਬੋਲ ਕੇ ਰਾਜ ਕਰ। ਅੱਜ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਐਡਵਰਟਾਈਜ਼ਮੈਂਟ ਤੇ ਕਿੰਨਾ ਪੈਸਾ ਬਰਬਾਦ ਕੀਤਾ ਜਾ ਰਿਹਾ ਹੈ, ਜੇ ਉਹੀ ਪੈਸਾ ਆਪਣੇ ਪੰਜਾਬ ਦੇ ਉੱਤੇ ਲਗਾਇਆ ਜਾਂਦਾ ਤਾਂ ਅੱਜ ਹਾਲਾਤ ਕੁਝ ਹੋਰ ਹੁੰਦੇ। ਜਿਹੜਾ ਪੈਸਾ ਅੱਜ ਪੰਜਾਬ ਦਾ ਇਕੱਠਾ ਕਰਕੇ ਦਿੱਲੀ ਦੇ ਵਿੱਚ ਭੇਜਿਆ ਜਾ ਰਿਹਾ ਹੈ, ਉਹ ਤੁਹਾਨੂੰ ਤੁਹਾਡੇ ਸਾਹਮਣੇ ਹੀ ਹੈ। ਅੱਜ ਪੰਜਾਬ ਦੀਆਂ ਚੇਅਰਮੈਨੀਆਂ ਜਿਹੜੇ ਆਪਣੇ ਪੰਜਾਬੀਆਂ ਨੇ ਇੰਨੀ ਮਿਹਨਤ ਕਰ ਕਰਕੇ ਸਾਡੀ ਪਾਰਟੀ ਬਣਾਈ ਸੀ ਆਮ ਆਦਮੀ ਪਾਰਟੀ, ਪਰ ਅੱਜ ਉਹਨਾਂ ਦੀ ਮਿਹਨਤ ਨੂੰ ਦਰਕਿਨਾਰ ਕਰਕੇ ਉਹੀ ਚੇਅਰਮੈਨੀਆਂ ਜਿਨ੍ਹਾਂ ਜਿਹੜੇ ਕਿ ਇਹਨਾਂ ਦੇ ਜਿਹੜੇ ਪੇਡ ਵਰਕਰ ਸੀ, ਇਹਨਾਂ ਦੇ ਖਾਸਮ ਖਾਸ ਸੀ, ਇਹਨਾਂ ਦੇ ਚਾਪਲੂਸ ਸੀ, ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤੇ ਵਰਕਰ ਤਾਂ ਉਹੀ ਉੱਥੇ ਵਿਚਾਰਾ, ਮੈਂ ਕਹਿੰਦੀ ਹਾਂ ਮਿਡਲ ਕਲਾਸ ਬੰਦਾ ਗਰੀਬੀ ਰੇਖਾ ਤੱਕ ਪਹੁੰਚਾਤਾ ਉਹਨਾਂ ਨੇ ਆਪਣੇ ਪੱਲਿਓਂ ਦੀ ਪੈਸੇ ਖਰਚ ਕਰ ਕਰਕੇ। ਅਸੀਂ ਉਹਨਾਂ ਦੇ ਦੁੱਖ ਦੇਖਦੇ ਹਾਂ। ਤਾਂ ਮੈਂ ਉਹਨਾਂ ਵਰਕਰਾਂ ਦੇ ਹੱਕ ਦੇ ਵਿੱਚ ਆ ਰੀਸੈਂਟਲੀ ਇੱਕ ਜੂਨ ਨੂੰ ਧਰਨਾ ਵੀ ਲਗਾਇਆ ਸੀ ਆਪਣੀ ਪਾਰਟੀ ਦੇ ਖਿਲਾਫ, ਕਿਉਂਕਿ ਮੈਂ ਇਹਨਾਂ ਦੀਆਂ ਨੀਤੀਆਂ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ। ਇਹਨਾਂ ਦੇ ਅੰਦਰ ਜੋ ਹੋ ਰਿਹਾ ਹੈ ਉਹ ਸਿਰਫ ਇੱਕ ਦਿਖਾਵਾ ਹੈ, ਹੋਰ ਕੁਝ ਨਹੀਂ।
ਟਰਸਟ ਹੀ ਨਹੀਂ ਕਰਦੇ ਚੀਫ ਮਿਨਿਸਟਰ ਨੂੰ, ਟਰਸਟ ਹੀ ਨਹੀਂ ਕਰਦੇ ਕੋਈ ਪੰਜਾਬ ਦਾ ਐਮਐਲਏ ਤੇ ਲੀਡਰਸ਼ਿਪ ਨੂੰ ਟਰਸਟ ਨਹੀਂ ਕਰਦੇ। ਹਰ ਮਿਨਿਸਟਰ ਦੇ ਨਾਲ ਦਿੱਲੀੋਂ ਇੱਕ ਉਹਨਾਂ ਦਾ ਬੰਦੇ ਆਏ ਆ ਬੈਠੇ, ਹਰ ਮਹਿਕਮੇ ਵਿੱਚ ਉਹ ਬੰਦੇ ਮਿਨਿਸਟਰ ਦੇ ਨਾਲ ਟੇਬਲ ਲਾਇਆ। ਉਸ ਟੇਬਲ ਜਿਹੜੀਆਂ ਫਾਈਲਾਂ ਆਉਂਦੀਆਂ ਪਹਿਲੇ ਉਹ ਦੇਖਦੇ ਆ। ਮਿਨਿਸਟਰ ਦਾ ਕੰਮ ਹੈ ਕੱਲਾ ਦਸਤਖਤ ਕਰਨਾ। ਜਦੋਂ ਤਾਈਓ ਕਾਰਨ ਹੈ ਕਿ ਸਾਰੀ ਲੋਕੀ ਦੇਖੋ ਇੰਨੀ ਸੇਵਾ ਕੀਤੀ ਇਹਨਾਂ ਨੇ ਪੂਰੀ, ਸਾਰੇ ਲਗਾਤਾਰ ਮਹਿਲਾ ਵਿੰਗ ਨੂੰ ਤਗੜਾ ਕਰਨਾ, ਲਗਾਤਾਰ ਇਹਨੇ ਮਿਹਨਤ ਕੀਤੀ, ਪਰ ਉਹ ਤਾਂ ਚਾਹੁੰਦੇ ਕਿ ਉਹ ਉਹ ਉਤਲੇ ਜਿਹੜੇ ਬਾਹਰਲੇ ਆ ਸਾਰਾ ਮਲਾਈ ਉਹ ਲੱਗੇ ਖਾਣ ਨੂੰ। ਜਿਨ੍ਹਾਂ ਨੇ ਮਿਹਨਤ ਕੀਤੀ, ਖੂਨ ਪਸੀਨੇ ਦੀ ਮਿਹਨਤ ਕਰਕੇ ਪਾਰਟੀ ਖੜੀ ਕਰਤੀ, ਉਹਨਾਂ ਨੇ ਸਾਰਿਆਂ ਨੂੰ ਇਗਨੋਰ ਕਰਤਾ। ਹੁਣ ਹਾਲਾਤ ਆ ਆਈ ਹੈ ਕਿ ਪੰਜਾਬ ਫਾਈਨੈਂਸ਼ੀਅਲ ਕ੍ਰਾਈਸਿਸ 'ਚ ਆ ਗਿਆ। ਫਾਈਨੈਂਸ਼ੀਅਲ ਕ੍ਰਾਈਸਿਸ ਤੁਸੀਂ ਦੇਖ ਲਓ, ਅੱਜ ਤਰੀਕ ਹੈਗੀ ਬਾਰਾਂ ਤਰੀਕ, ਗਿਆਰਾਂ ਤਰੀਕ ਹੈ, ਬਾਰਾਂ ਗਿਆਰਾਂ ਤਰੀਕ ਹੈ, ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ। ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ। ਜਿਹੜੇ ਪਹਿਲੀ ਤਰੀਕ ਨੂੰ ਤਨਖਾਹ ਆ ਜਾਂਦੀ ਸੀ, ਪਹਿਲੀ ਤਰੀਕ ਨੂੰ ਤਨਖਾਹ ਆ ਜਾਂਦੀ ਸੀ, ਅੱਜ ਤੱਕ ਨਹੀਂ ਮਿਲੀ। ਤੁਸੀਂ ਦੇਖ ਲਓ, ਇੱਕ ਲੱਖ ਕਰੋੜ ਕਰਜ਼ਾ ਲੈ ਲਿਆ ਆ ਤਿੰਨ ਸਾਲਾਂ 'ਚ, ਤੇ ਕਹਿੰਦੇ ਅਸੀਂ ਚੌਵੀ ਹਜ਼ਾਰ ਏਕੜ ਜ਼ਮੀਨ ਖਰੀਦਣੀ ਹੈ, ਲੈਂਡ ਪੂਲਿੰਗ ਕਰਨੀ ਹੈ, ਇਹ ਕਰਨੀ ਹੈ, ਉਹ ਕਰਨੀ ਹੈ। ਡਰਾਮਾ। ਮੈਨੂੰ ਤਾਂ ਡਰ ਹੈ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਇੰਨਾ ਹੋ ਜਾਣਾ ਕਿ EMPLOYEES ਮੈਨੂੰ ਲੱਗਦਾ ਦਫ਼ਤਰ ਰਹਿਣੇ ਬੰਦ ਹੋ ਜਾਣਗੇ, ਕਿਉਂਕਿ ਜੇ ਹੁਣ ਤਾਂ ਪੰਦਰਾਂ ਵੀਹ ਦਿਨ ਹੋ ਗਿਆ, ਅਗਲੇ ਦੋ ਮਹੀਨਿਆਂ ਤੋਂ ਮੈਨੂੰ ਲੱਗਦਾ, ਮੈਨੂੰ ਫਾਈਨੈਂਸ ਵਾਲੇ ਦੱਸ ਰਹੇ ਸੀ ਕਿ ਦੋ ਦੋ ਮਹੀਨੇ ਲੇਟ ਹੋਣਗੀਆਂ ਤਨਖਾਹਾਂ। ਪਹਿਲਾ ਸਟੇਟ ਹੋਊਗਾ ਜਿੱਥੇ ਦੋ ਦੋ ਮਹੀਨੇ ਤਨਖਾਹਾਂ ਲੇਟ ਹੋਣਗੀਆਂ। ਆ ਸਾਰੀਆਂ ਕਰਤੂਤਾਂ ਆਮ ਆਦਮੀ ਪਾਰਟੀ ਦੀਆਂ। ਤੁਸੀਂ ਦੇਖੋ ਕਿੰਨਾ ਵੇਸਟ ਕਰ ਰਿਹਾ ਪੈਸਾ, ਹਜ਼ਾਰ ਕਰੋੜ ਰੁਪਇਆ ਸਾਲ ਦਾ ਤਾਂ ਕੱਲਾ ਪਬਲਿਕ ਰਿਲੇਸ਼ਨ ਤੇ ਆ, ਝੂਠੀਆਂ ਆਪਣੀਆਂ ਫੋਟੋਆਂ ਦਿਖਾਉਣ ਤੇ ਹੈ। ਦੇਖੋ ਤਿੰਨ ਸਾਲਾਂ 'ਚ ਤਕਰੀਬਨ ਤਿੰਨ ਹਜ਼ਾਰ ਕਰੋੜ ਰੁਪਇਆ ਲਾਤਾ। ਇੱਥੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ, ਇੱਥੇ ਸੜਕਾਂ ਟੁੱਟੀਆਂ ਪਈਆਂ, ਇੱਥੇ ਸੀਵਰੇਜ ਦੀ ਬੁਰੀ ਹਾਲ ਹੈ, ਪਰ ਆਪਣੀ ਸ਼ਕਲ ਦਿਖਾਉਣ ਵਾਸਤੇ ਕੇਜਰੀਵਾਲ ਨੇ ਹਜ਼ਾਰ ਕਰੋੜ ਰੁਪਇਆ ਮਹੀਨਾ ਸਾਲ ਦਾ ਲਾ ਰਿਹਾ। ਜਿੰਨਾ ਹੈਲੀਕਾਪਟਰ ਦਾ ਖਰਚਾ, ਜਿੰਨੇ ਜਹਾਜ਼ ਦਾ ਖਰਚਾ, ਜਿੱਥੇ ਕੇਜਰੀਵਾਲ ਹਿੰਦੁਸਤਾਨ ਜਾਂਦਾ ਹੈ, ਸਾਰਾ ਪੰਜਾਬ ਸਰਕਾਰ, ਦੋ ਸੌ ਪੰਜਾਹ ਪੁਲਿਸ ਵਾਲੇ ਦਿੱਲੀ ਕੇਜਰੀਵਾਲ ਦੇ ਘਰ ਨੂੰ ਤੇ ਕੇਜਰੀਵਾਲ ਨੂੰ ਸਿਕਿਉਰਿਟੀ ਦੇ ਦੇਣ ਲੱਗੇ ਆ। ਆਹ ਤਾਂ ਹਾਲਾਤ ਹੈ। ਉਨੇ ਹੀ ਬੰਦੇ ਸਿਸੋਡੀਆ ਨਾਲ ਹੈ, ਉਨੇ ਹੀ ਬੰਦੇ ਆ ਵੈਭਵ ਕੁਮਾਰ ਨਾਲ ਹੈ, ਉਨੇ ਹੀ ਬੰਦੇ ਇਹਨਾਂ ਦੇ ਜੈਨ ਨਾਲ ਹੈ। ਸਾਰਾ ਆਹ ਸਾਰਾ ਢਾਂਚਾ ਹੀ ਆਹੀ ਹੈ। ਮੈਂ ਪੰਜਾਬੀਆਂ ਨੂੰ ਹੱਥ ਬੇਨਤੀ ਬੇਨਤੀ ਕਰਦਾ ਆਹ ਤਾਂ ਈਸਟ ਇੰਡੀਆ ਕੰਪਨੀ ਤੋਂ ਵੀ ਭੈੜੇ ਹੈ। ਆਹ ਤਾਂ ਜਮਾਂ ਹੀ ਇਹਨਾਂ ਨੂੰ ਕੋਈ ਦਰਦ ਨਹੀਂ। ਅੱਜ ਦੇਖੋ ਲੋਕੀ ਮਰੀ ਜਾਂਦੇ ਆ। ਅੱਜ ਮੈਂ ਹੁਣੀ ਮੈਨੂੰ ਖਬਰ ਆਈ ਸੀ ਅੰਬੇਡਕਰ ਸਾਹਿਬ ਦੇ ਸਟੈਚੂ ਫਿਰ ਤੋਂ ਵੈਂਡਲਾਈਜ਼ ਕਰਤਾ, ਕੋਈ ਪੁੱਛਣ ਵਾਲਾ ਨਹੀਂ। ਰੋਜ਼ ਡਕੈਤੀਆਂ, ਰੋਜ਼ ਮਰਡਰ, ਰੋਜ਼ ਐਕਸਟੋਰਸ਼ਨ। ਮੈਂ ਅੱਜ ਲੁਧਿਆਣੇ 'ਚ ਮੈਂ ਇੰਡਸਟਰੀਲਿਸਟ ਨੂੰ ਮਿਲ ਰਿਹਾ, ਕਈ ਇਸ ਹਲਕੇ ਵੈਸਟ ਵਾਲਿਆਂ ਦੇ ਸਾਰਿਆਂ ਨੂੰ ਫਿਰੌਤੀਆਂ ਦੇ ਪੈਸੇ ਆਏ ਆ ਤੇ ਸਾਰਿਆਂ ਨੇ ਦਿੱਤੇ ਪੈਸੇ। ਜੋ ਕਹਿੰਦੇ ਪੁਲਿਸ ਕੋਲੇ ਜਾਈਏ, ਪੁਲਿਸ ਕਹਿੰਦੇ ਜੀ ਤੁਸੀਂ ਆਪ ਹੀ ਨਿਪਟਾ ਲਓ, ਕਿਉਂਕਿ ਐਵੇਂ ਨਾ ਹੋਏ ਤੁਹਾਡੀ ਜ਼ਿੰਦਗੀ ਦਾ ਜਾਂ ਬੱਚਿਆਂ ਦਾ ਨੁਕਸਾਨ ਹੋ ਜੇ। ਜੇ ਪੁਲਿਸ ਕਮਿਸ਼ਨਰ ਪੁਲਿਸ ਹੀ ਆ ਕਰੂਗੀ ਤੇ ਫਿਰ ਰਹੂਗਾ ਕੀ? ਇਸ ਕਰਕੇ ਮੈਂ ਆਹੀ ਬੇਨਤੀ ਕਰਨ ਵਾਲਾ ਕਿ ਆਹ ਜਿਹੜਾ ਇਲੈਕਸ਼ਨ ਹੈ, ਮੈਂ ਵੈਸਟ ਵਾਲਿਆਂ ਨੂੰ ਬੇਨਤੀ ਕਰਦਾ, ਤੁਹਾਡੇ ਕੋਲੇ ਪਾਵਰ ਹੈ ਪੰਜਾਬ ਨੂੰ ਬਚਾਉਣ ਦੀ, ਸ਼ੁਰੂ ਕਰ ਦਿਓ ਪੰਜਾਬ ਬਚਾਉਣਾ। ਇਸ ਉੱਨੀ ਤਰੀਕ ਨੂੰ ਵੋਟਾਂ ਪਾ ਕੇ ਦਿਖਾ ਦਿਓ ਕਿ ਜੇ ਬਾਨਵੇਂ ਸੀਟਾਂ ਦੇ ਵੀ ਸਕਦੇ ਆ ਤੇ ਸਾਰੀਆਂ ਸੀਟਾਂ ਜ਼ਮਾਨਤਾਂ ਜ਼ਬਤ ਵੀ ਕਰ ਸਕਦੇ ਆ। ਮੈਨੂੰ ਪੂਰੀ ਆਸ ਹੈ ਕਿ ਜਿਹੋ ਜਿਹਾ ਮਾਹੌਲ ਲੱਗਿਆ, ਪੰਜਾਬ ਦੇ ਲੋਕ ਹੁਣ ਜਾਗਣਗੇ ਤੇ ਮੈਂ ਸਾਰਿਆਂ ਨੂੰ ਕਹਿਣਾ ਜਾਗੋ ਤੇ ਆਪਣੇ ਪੰਜਾਬ ਨੂੰ ਬਚਾ ਲਓ।
ਸੋ ਦੇਸ਼ ਦੁਨੀਆ ਦੀ ਹੋਰ ਨਵੀਆਂ ਤੇ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।